ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਇੱਕ ਭਲਵਾਨ ਆ, ਮੈਂ ਕਹਿੰਦਾ ਵੀ ਭਲਵਾਨ ਬਾਅਦ ਚ ਆ, ਪਹਿਲਾਂ ਮੈਂ ਕਿਸਾਨ ਦਾ ਪੁੱਤ ਆ। ਅਸੀਂ ਇੱਥੇ ਜਿੱਦਾਂ ਦਾ ਸੰਘਰਸ਼ ਚੱਲਿਆ, ਪਹਿਲਾਂ ਵੀ ਮੈਂ ਦਸ ਦਿਨ ਲਾ ਕੇ ਗਿਆ, ਹੁਣ ਤਿੰਨ ਚਾਰ ਦਿਨਾਂ ਤੋਂ ਦੁਬਾਰੇ ਅਸੀਂ ਆਏ ਆ। ਮੇਰੇ ਨਾਲ ਗਾਇਕ ਲਾਭ ਹੀਰਾ ਆਏ ਨੇ, ਕੁਲਦੀਪ ਰਸੀਲਾ ਆਇਆ। ਸੋ ਇੱਥੇ ਆ ਕੇ ਜੋ ਅਸੀਂ ਜਨੂਨ ਦੇਖਿਆ, ਮੈਂ ਕਹਿੰਦਾ ਵੀ ਆਪਾਂ ਇੱਥੇ ਪੱਕੀ ਇੱਕ ਸੌ ਇੱਕ ਪਰਸੈਂਟ ਜਿੱਤ ਕੇ ਜਾਵਾਂਗੇ। ਬਾਕੀ ਗੱਲ ਹੈ ਮਨਜੀਤ ਜੀ ਜੋ ਘਰਾਚੋਂ ਜੀ ਨੇ ਦੱਸਿਆ ਨਾ, ਜਿਹੜਾ ਅਨੁਸ਼ਾਸਨ ਬਣਾਉਣਾ ਬਹੁਤ ਜ਼ਰੂਰੀ ਹੈ। ਇੱਥੇ ਏਜੰਸੀਆਂ ਬਹੁਤ ਪਹੁੰਚੀਆਂ ਨੇ ਆਪਣਾ ਅਸ- ਅਨੁਸ਼ਾਸਨ ਖਰਾਬ ਕਰਨ ਖਾਤਰ, ਸਾਰਿਆਂ ਨੇ ਅਨੁਸ਼ਾਸਨ 'ਚ ਰਹਿਣਾ ਗਾ। ਔਰ ਦੂਸਰੀ ਗੱਲ ਇਹ ਹੈਗੀ ਵੀ ਇੱਥੇ ਜਦੋਂ ਅਸੀਂ ਦੇਖਿਆ ਸੜਕ ਤੇ ਵਿਚਾਰੇ ਹੈਂਡੀਕੈਪਟ ਵੀ ਇੱਥੇ ਪਹੁੰਚੇ ਨੇਗੇ, ਤੇ ਸੋ ਇਸ ਤਰ੍ਹਾਂ ਦੇ ਇਨਸਾਨ ਪਹੁੰਚੇ ਨੇਗੇ ਵੀ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਸੰਪੂਰਨ ਸਰੀਰ ਨਹੀਂ ਦਿੱਤਾ। ਪਰ ਮੈਂ ਅੱਜ ਕਹਿਣਾ ਚਾਹੁੰਦਾ, ਹਲੇ ਵੀ ਜਿਹੜੇ ਰਜਾਈਆਂ 'ਚ ਵੜੇ ਬੈਠੇ ਨੇਗੇ, ਇੱਥੇ ਪਹੁੰਚੋ, ਆ ਕੇ ਸੰਘਰਸ਼ ਦੇ ਵਿੱਚ ਯੋਗਦਾਨ ਪਾਓ ਤੇ ਆਪਾਂ ਇੱਥੋਂ ਜਿੱਤ ਕੇ ਜਾਈਏ। ਸੋ ਟਾਈਮ ਬਹੁਤ ਥੋੜ੍ਹਾ ਹੈਗਾ ਤੇ ਲਾਭ ਜੀ ਬੋਲਣਗੇ, ਮੈਂ ਇੰਨਾ ਕੀ ਅ, ਮੇਰੀ ਹਾਜ਼ਰੀ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਦੇ ਝੰਡੇ ਹੇਠ ਇਕੱਤਰ ਮੇਰੇ ਕਿਸਾਨ ਵੀਰੋ, ਮਾਤਾਓ, ਭੈਣੋ, ਛੋਟੇ ਬੱਚੇ, ਹਾਣੀ ਵੀਰ, ਬਜ਼ੁਰਗ, ਸਭ ਤੋਂ ਪਹਿਲਾਂ ਗੁਰਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀ ਤਿੰਨ ਚਾਰ ਦਿਨਾਂ ਤੋਂ ਇੱਥੇ, ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲਿਆ। ਪਹਿਲੀ ਗੱਲ ਤਾਂ ਕਈਆਂ ਦੇ ਮਨ 'ਚ ਇਹ ਹੁੰਦਾ ਪਤਾ ਨਹੀਂ ਫੇਮ ਲੈਣ ਦੇ ਮਾਰੇ ਲੋਕ ਆਉਂਦੇ। ਮੈਂ ਤਾਂ ਤੀਹ ਸਾਲ ਤੋਂ ਗਾਉਣਾ, ਤੁਸੀਂ ਪਾਲਿਆ ਮੈਨੂੰ, ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਮੈਂ ਤਾਂ ਕੋਈ ਲੁਕਿਆ ਛਿਪਿਆ ਨਹੀਂ ਹੈਗਾ, ਤੁਹਾਡਾ ਬੱਚਾ। ਪਰ ਕਿਸਾਨਾਂ ਦਾ ਦਰਦ ਦੇਖ ਕੇ ਪਹਿਲੀ ਵਾਰੀ ਸਾਡੀ ਤਾਂ ਜ਼ਿੰਦਗੀ 'ਚ ਇਹ ਪਹਿਲਾ ਚਾਂਸ ਹੈ। ਇੱਥੇ ਬਾਬੇ ਬੈਠੇ ਹੈ ਜਿਨ੍ਹਾਂ ਨੇ ਬਹੁਤ ਬਹੁਤ ਉਮਰਾਂ ਗੁਜ਼ਾਰਤੀਆਂ, ਇਹ ਗੁਲਾਮ ਗੁਲਾਮੀ ਦੀ ਜ਼ਿੰਦਗੀ ਕਹਿ ਸਕਦਾ ਮੈਂ। ਪਹਿਲੀ ਵਾਰੀ ਸਾਨੂੰ ਇਹ ਚਾਨਣਾ ਹੋਇਆ, ਚਾਹੇ ਗਾਈ ਜਾਂਦੇ ਆ ਉਹ ਵੱਖਰੀ ਗੱਲ ਹੈ। ਜਿਹੜਾ ਇਹ ਦਰਦ ਕਿਸਾਨਾਂ ਦਾ ਐਤਕੀ ਪਹਿਲੀ ਵਾਰੀ ਸਾਡੀ ਜ਼ਿੰਦਗੀ 'ਚ ਸਾਨੂੰ ਦੇਖਣ ਨੂੰ ਮਿਲਿਆ, ਇਹ ਕਾਲੇ ਕਾਨੂੰਨਾਂ ਵਾਲਾ ਸੁਣਨ ਨੂੰ ਵੀ ਮਿਲਿਆ, ਦੇਖਣ ਨੂੰ ਵੀ ਮਿਲਿਆ। ਤੁਹਾਡੇ ਨਾਲ ਕਲਾਕਾਰਾਂ ਦੀ ਫੁੱਲ ਇੰਡਸਟਰੀ ਤੁਹਾਡੇ ਨਾਲ ਹੈ, ਤੁਹਾਡੇ ਬੱਚੇ ਹੈ। ਕਿਸੇ ਵੀ ਗੱਲ ਦਾ ਖੈਰ ਤੁਸੀਂ ਤਾਂ ਵਾਕਈ ਬੇਪਰਵਾਹ ਹੋ ਤੇ ਸਾਨੂੰ ਵੀ ਇੰਨਾ ਕੁ ਹੌਸਲਾ ਤੁਸੀਂ ਬਖਸ਼ਿਸ਼ ਕੀਤਾ। ਮੈਂ ਤਾਂ ਕਿਤੇ ਕਿਤੇ ਹੱਸਦਾ, ਹੁਣ ਤਿੰਨ ਦਿਨਾਂ ਤੋਂ ਇਹ ਵੀ ਕਹਿ ਰਿਹਾ ਸ਼ੁਕਰ ਹੈ ਇੱਕ ਸਾਡੇ ਨਾਲ ਵੀ ਕਲੰਕ ਲੱਗਿਆ ਹੋਇਆ ਸੀ ਕਲਾਕਾਰਾਂ ਨਾਲ ਵੀ, ਤੁਸੀਂ ਕਲਾਕਾਰਾਂ ਨੂੰ ਕੀ ਕਹਿੰਦੇ ਹੁੰਦੇ ਸੀ, ਹੋ ਸਕਦਾ ਤੁਹਾਡੇ ਵਿੱਚ ਸ਼ਾਮਲ ਹੋ ਕੇ ਸਾਡੇ ਤੋਂ ਵੀ ਉਹ ਕਲੰਕ ਚੱਕਿਆ ਗਿਆ। ਬੜੀ ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਸ਼ੁਕਰੀਆ। ਸਭ ਦਾ ਸਵਾਗਤ ਕਰਦੇ ਹਾਂ, ਡਟੇ ਰਹੋ। ਜੈ ਕਿਸਾਨ ਜੈ ਜਵਾਨ ਦੇ ਨਾਰੇ ਹੇਠ ਜੋ ਵੀ ਆਪਾਂ ਇਹ ਸੰਘਰਸ਼ ਲੜ ਰਹੇ ਹਾਂ, ਸਾਡਾ ਸਭ ਦਾ ਤਹਿ ਦਿਲੋਂ ਫਰਜ਼ ਹੈ, ਤੁਹਾਡੇ ਚਰਨਾਂ 'ਚ ਤੁਹਾਡੇ ਨਾਲ ਹੈ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਰਸੀਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਲਾਮ ਆ ਪੰਜਾਬ ਦੀਆਂ ਛੇੜੀਆਂ ਮਾਵਾਂ ਨੂੰ, ਜਿਨ੍ਹਾਂ ਨੇ ਦਿੱਲੀ ਦੇ ਦਿਲ ਉੱਤੇ ਚੱਲ ਰਹੇ ਇਸ ਅੰਦੋਲਨ ਦੇ ਵਿੱਚ ਬਹੁਤ ਵੱਡੀ ਸਾਂਝ ਪਾਈ ਹੈ। ਸਲਾਮ ਆ ਉਹਨਾਂ ਭੈਣਾਂ ਨੂੰ, ਸਲਾਮ ਆ ਉਹਨਾਂ ਧੀਆਂ ਨੂੰ, ਸਲਾਮ ਆ ਉਹਨਾਂ ਦੇ ਬਾਪੂਆਂ ਨੂੰ ਜਿਹੜੇ ਦਿੱਲੀ ਮੋਰਚੇ ਵਿੱਚ ਮੋਰਚਾ ਕੱਢੀ ਬੈਠੇ ਨੇ। ਆਪ ਉਹ ਭੈਣਾਂ, ਆਪ ਉਹ ਧੀਆਂ ਖੇਤਾਂ ਦੇ ਵਿੱਚ ਮੋਰਚਾ ਬਣਾਈ ਬੈਠੀਆਂ, ਖੇਤਾਂ ਦੇ ਵਿੱਚ ਨੱਕੇ ਮੋੜ ਰਹੀਆਂ ਨੇ। ਸਲਾਮ ਆ ਉਹਨਾਂ ਨੌਜਵਾਨਾਂ ਨੂੰ ਜਿਹੜੇ ਇਸ ਸੰਘਰਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਨੇਗੇ। ਬਹੁਤ ਵੱਡੀ ਗੱਲ ਹੈ, ਇੱਕ ਪਰਿਵਾਰ ਦੇ ਵਿੱਚ ਵੀ ਕਿਤੇ ਨਾ ਕਿਤੇ ਜਗ੍ਹਾ ਤੇ ਜਾ ਕੇ ਗੁੱਸਾ ਗਿਲਾ ਹੋ ਜਾਂਦਾ, ਔਰ ਲੱਖਾਂ ਦੀ ਤਾਦਾਦ ਦੇ ਵਿੱਚ ਦਿੱਲੀ ਦੇ ਵਿੱਚ ਅਸੀਂ ਦਿੱਲੀ ਦੀ ਹਿੱਕ ਦੇ ਉੱਪਰ ਇੱਕ ਮੰਚ ਹੋ ਕੇ ਇਸ ਜਗ੍ਹਾ ਤੇ ਜੰਗ ਨੂੰ ਜਿੱਤਣ ਆਏ ਆਂਗੇ। ਸੋ ਬਹੁਤ ਵੱਡੀ ਗੱਲ ਹੈਗੀ। ਮਾਲਕ ਜਿੰਨੀਆਂ ਵੀ ਸਾਡੀਆਂ ਇੱਥੇ ਮਾਤਾ, ਭੈਣਾਂ, ਬਜ਼ੁਰਗ ਦੋਸਤ ਬੈਠੇ ਆ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਔਰ ਮੋਦੀ ਸਾਹਿਬ ਨੂੰ ਹੁਣ ਸਾਡੀ ਜਿਹੜੀ ਇੱਕ ਬੇਨਤੀ ਲਾ ਲਓ ਜਾਂ ਸਾਡਾ ਦਰਦ ਆ, ਉਹਨੂੰ ਸੁਣ ਲੈਣਾ ਚਾਹੀਦਾ। ਵੈਸੇ ਅੰਦਰੋਂ ਅੰਦਰੋਂ ਤਾਂ ਸਾਡੇ ਜੋਸ਼, ਸਾਡੇ ਏਕੇ ਨੇ ਚੀਕਾਂ ਵਜਾ ਦਿੱਤੀਆਂ, ਉਹਦੀਆਂ ਚੀਕਾਂ ਅਕਲ ਦਾੜ ਤੱਕ ਆ ਗਈਆਂ ਨੇਗੀਆਂ, ਤੁਹਾਨੂੰ ਪਤਾ ਹੀ ਆ। ਕਿਉਂ ਤਾਈ ਆਈ ਆ ਨਾ? ਹਾਂ, ਕਿਆ ਬਾਤ ਹੈ। ਚੀਕਾਂ ਅਕਲ ਜਾੜ ਤੱਕ ਆ ਗਈਆਂ, ਪਰ ਬਸ਼ਰਮ ਦੀ ਮਾਂ ਦਾ ਕੋਠੀ 'ਚ ਮੂੰਹ ਹੈ, ਮੰਨਦਾ ਨਹੀਂ ਉਹ, ਉਹਨੂੰ ਆਇਆ ਵੀ ਸੋਧ ਤੱਕ ਤਾਂ ਮੰਨ ਗਿਆ ਉਹ। ਅੱਛਾ, ਅੱਜ ਕੱਲ ਤਾਈ ਗੱਲ ਇੱਕ ਹੋਰ ਹਾਸੇ ਵਾਲੀ ਗੱਲ ਹੀ ਆ, ਵੈਸੇ ਉਹਨੂੰ ਪਤਾ ਨਹੀਂ ਕਾਹਦਾ ਚਾਅ ਗਾ, ਬਾਹਰ ਘੁੰਮਣ ਵੀ ਬਹੁਤ ਜਾਂਦਾ ਉਹ, ਜਹਾਜ਼ਾਂ ਜਹੂਜ਼ਾਂ ਤੇ ਇੰਨਾ ਤੇਲ ਫੂਕਦਾ, ਉਹਨੂੰ ਪੰਜਾਬ ਦੀ ਕਿਰਸਾਨੀ ਦਾ, ਪੰਜਾਬ ਦੇ ਦੁੱਖ ਦਾ ਨਹੀਂ ਉਹਨੂੰ ਪਤਾ ਲੱਗਦਾ। ਬੜੀਆਂ ਫੇਸਬੁੱਕ ਤੇ ਫੋਟੋਆਂ ਆਉਂਦੀਆਂ ਨੇਗੀਆਂ, ਬੜੇ ਖੁੱਲੇ ਜਿਹੇ ਵਾਲ ਛੱਡ ਛੱਡ ਕੇ ਸੰਜੇ ਦੱਤ ਵਾਂਗੂ। ਸਾਡੇ ਉਹਨੂੰ ਦੁੱਖ ਦਾ ਨਹੀਂ ਪਤਾ, ਪਰ ਅਸੀਂ ਪੰਜਾਬੀ ਹੁੰਨੇ ਆ, ਖੇਤਾਂ ਦੇ ਰਾਜੇ ਹੁੰਨੇ ਆ, ਇਕੱਲੇ ਗੰਢੇ ਮੂਲੀਆਂ ਨਹੀਂ ਪੱਟਣ ਜਾਣਦੇ ਅਸੀਂ। ਹਾਂ, ਉਹਨੂੰ ਦਰਦ ਨੂੰ ਸਮਝ ਲੈਣਾ ਚਾਹੀਦਾ। ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਫਿਰ ਅਰਦਾਸ ਬੇਨਤੀ ਕਰਦਾ ਗੁਰੂ ਮਹਾਰਾਜ ਦੀ, ਦੇਖੋ ਕਿੱਡੀ ਵੱਡੀ ਕਿਰਪਾ, ਘਰ ਦੇ ਵਿੱਚ ਵੀ ਅਸੀਂ ਰੋਟੀ ਹਰ ਇੱਕ ਜਿਹੜਾ ਸਾਨੂੰ ਚੀਜ਼ ਆ ਕੋਈ ਵਸਤੂ ਰੱਜ ਕੇ ਮਿਲਦੀ ਆ, ਪਰ ਇੱਥੇ ਗੁਰੂ ਮਹਾਰਾਜ ਦੀ, ਗੁਰੂ ਨਾਨਕ ਦੇਵ ਜੀ ਦੀ, ਦਸ਼ਮੇਸ਼ ਪਿਤਾ ਜੀ ਦੀ ਐਡੀ ਵੱਡੀ ਕਿਰਪਾ ਗਈ ਕਿ ਸਾਨੂੰ ਕਿਸੇ ਚੀਜ਼ ਦੀ ਥੋੜ ਨਹੀਂ। ਸੋ ਗੱਜ ਕੇ ਜੈਕਾਰਾ ਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੰਚ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ ਸ਼ੁਕਰੀਆ। ਇੱਕ ਦੋ ਬੋਲ ਵੀ ਮੈਂ ਕਹੂੰਗਾ, ਕਿਉਂਕਿ ਇਹ ਇਹ ਮੈਂ ਇਹ ਵੀ ਕਾਰਜ ਮੈਂ ਵਿੱਚ ਹੀ ਛੱਡ ਕੇ ਆਇਆ। ਛੱਬੀ ਤਰੀਕ ਦੀ ਮੇਰੀ ਸ਼ੂਟਿੰਗ ਵੀ ਸੀ, ਮੈਂ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਹੋ ਕਾਮੇ ਤੇ ਕਿਸਾਨ ਆਖੇ ਦੇਸ਼ ਦੀ ਜਿੰਦ ਜਾਨ, ਉਹਨਾਂ ਦਾ ਹੀ ਖੂਨ ਨਹੀਂ ਐ ਪੀ।